ਇੱਕ ਜਨਵਰੀ ਤੋਂ ਦੇਸ਼ ਭਰ ਵਿੱਚ ਲਾਗੂ ਕੀਤੇ ਗਏ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਲਗਾਤਾਰ ਵਧਦਾ ਜਾ ਰਿਹਾ ਹੈ। ਤੇਲ ਟੈਂਕਰ ਤੇ ਟਰੱਕ ਚਾਲਕਾਂ ਵੱਲੋਂ ਇਸ ਕਾਨੂੰਨ ਨੂੰ ਲਗਾਤਾਰ ਵਾਪਸ ਲੈਣ ਦੀ ਮੰਗ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡਰਾਈਵਰ ਭਾਈਚਾਰੇ ਵੱਲੋਂ ਇੱਕ ਜਨਵਰੀ ਤੋਂ ਜਿੱਥੇ ਇਸ ਕਾਨੂੰਨ ਦਾ ਵਿਰੋਧ ਕੀਤਾ ਗਿਆ, ਉੱਥੇ ਸਰਕਾਰ ਵੱਲੋਂ ਇਸ ਮਸਲੇ ਨੂੰ ਲੈ ਕੇ ਟਰਾਂਸਪੋਰਟ ਯੂਨੀਅਨ ਨਾਲ ਗੱਲਬਾਤ ਸ਼ੁਰੂ ਕੀਤੀ ਸੀ, ਪਰ ਹੁਣ ਗੱਲਬਾਤ ਕਿਸੇ ਸਿਰੇ ਨਾ ਚੜ੍ਹਦੀ ਵੇਖ ਡਰਾਈਵਰ ਭਾਈਚਾਰੇ ਵੱਲੋਂ ਮੁੜ ਤੋਂ ਸੜਕਾਂ ਤੇ ਉਤਰਨ ਦਾ ਐਲਾਨ ਕੀਤਾ ਗਿਆ। ਬਠਿੰਡਾ ਮਾਨਸਾ ਰੋਡ ਤੇ ਵੱਖ-ਵੱਖ ਕੰਪਨੀਆਂ ਦੇ ਸਥਿਤ ਤੇਲ ਡੰਪ ਦੇ ਬਾਹਰ ਵੱਡੀ ਗਿਣਤੀ 'ਚ ਇਕੱਠੇ ਹੋਏ ਡਰਾਈਵਰ ਭਾਈਚਾਰੇ ਨੇ ਇੱਕ ਵਾਰ ਫਿਰ ਸਟੀਅਰਿੰਗ ਛੋੜ ਹੜਤਾਲ ਦਾ ਐਲਾਨ ਕਰ ਦਿੱਤਾ।
ਉਹਨਾਂ ਨੂੰ ਉਹਦੇ ਵਿੱਚੋਂ
ਨਹੀਂ, ਹੁਣ ਜਿਹੜੀਆਂ ਤੇਲ ਟੈਂਕੀਆਂ ਜਾਣਗੀਆਂ ਨਹੀਂਗੀਆਂ ਬਾਹਰ?
ਉਹ ਡਰਾਈਵਰ, ਦੇਖੋ, ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਰੋਕਣਾ। ਸਾਡੇ ਡਰਾਈਵਰ, ਤਿੰਨੇ ਡਿਪੂਆਂ ਦੇ ਡਰਾਈਵਰ ਸਾਡੇ ਨਾਲ ਅੰਦਰੋਂ, ਜਿਵੇਂ ਇੱਕ ਜੇਲ੍ਹ ਹੈ,
ਉਹਨੂੰ ਅਸੀਂ ਦੇਸ਼ ਦੇ ਗਦਾਰ
ਮਤਲਬ
ਤੁਹਾਡੇ
ਕਵਾਂਗੇ?
ਪੁਲਿਸ ਧੱਕੇ ਨਾਲ ਭੇਜ ਰਹੀ ਆ?
ਪੁਲਿਸ ਧੱਕੇ ਨਾਲ ਭੇਜ ਰਹੀ ਸੀ। ਡਰਾਈਵਰ ਆਪੋ ਆਪਣੇ ਕੱਪੜੇ ਲੈ ਕੇ, ਬੈਗ ਲੈ ਕੇ ਬਾਹਰ ਆ ਗਏ, ਆਪੋ ਆਪਣੇ ਘਰਾਂ ਨੂੰ ਜਾਣਗੇ ਤੇ ਕੋਈ ਵੀ ਡਰਾਈਵਰ
ਨਾਲੇ ਉਮੀਦ ਆ ਅੰਦਰ ਹੋਰ ਵੀ ਆਈ ਡਰਾਈਵਰ।
ਕਿੰਨੇ ਚਿਰ ਵਾਸਤੇ ਆਏ?
ਸਾਡਾ ਇਹ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਕਾਨੂੰਨ ਨਹੀਂ ਸਟੀਅਰਿੰਗ ਛੋੜੋ ਅੰਦੋਲਨ ਚਲਾਇਆ ਜੀ ਅਸੀਂ।
ਇਹ ਪਹਿਲਾਂ ਮੈਸੇਜ ਦੇਵਾਂਗੇ ਸਾਰੀ।
ਜੇ ਕੋਈ ਆਪਦੀ ਮਰਜ਼ੀ ਨਾਲ ਜਾਣਾ ਚਾਹੁੰਦਾ ਜਾਊਗਾ, ਅਸੀਂ ਨਹੀਂ ਰੋਕਦੇ, ਪਰ ਸਾਡੇ ਡਰਾਈਵਰਾਂ ਦੀ ਇੰਨੀ ਕੁ ਜਾਗਦੀ ਜ਼ਮੀਰ ਹੈ, ਕਿਸੇ ਦੀ ਮਜਬੂਰੀ ਸੀ, ਕੋਈ ਚਾਰ ਦਿਨਾਂ ਤੋਂ ਆਇਆ ਸੀ, ਹਿਮਾਚਲ ਦਾ ਸੀ, ਉਹ ਸਾਨੂੰ
ਪਰ ਪਿਛਲੀ ਵਾਰ ਵੀ ਤਾਂ ਤੁਸੀਂ ਜਦੋਂ ਹੜਤਾਲ ਕੀਤੀ ਸੀਗੀ, ਉਦੋਂ ਮਾਲਕਾਂ ਨੇ ਤਾਂ ਤੁਹਾਡੇ ਤੋਂ ਚਾਬੀਆਂ ਲੈ ਲਈਆਂ।
ਮਾਲਕਾਂ ਨੇ ਚਾਬੀਆਂ ਲੈ ਲਈਆਂ ਸੀਗੀਆਂ ਜੀ। ਉਹ ਇੱਕ ਸਾਡੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ, ਇੱਕ All India Motor Transport Congress ਹੈਗੀ, ਉਹਨੇ ਇੱਕ ਗਲਤ ਬਿਆਨ ਜਾਰੀ ਕਰਤਾ ਵੀ ਇਹ ਸਾਡਾ ਮੀਟਿੰਗ ਹੋ ਗਈ ਅਮਿਤ ਸ਼ਾਹ ਨਾਲ ਤੇ ਕਾਨੂੰਨ ਵਾਪਸ ਹੋ ਜਾਊਗਾ। ਉਹ ਇੱਕ ਗੁੰਮਰਾਹ ਕੀਤਾ ਗਿਆ, ਚਾਹੇ ਉਹ ਵਿਕ ਗਏ, ਚਾਹੇ ਉਹਨਾਂ ਦੀ ਮਜਬੂਰੀ ਸੀ। ਉਹ ਇੱਕ ਗਲਤ ਮੈਸੇਜ ਨੇ ਸਾਡੀ ਜਿਹੜੇ ਇਹ ਅੰਦੋਲਨ ਸੀ ਉਹਨੂੰ ਥੋੜਾ ਜਿਹਾ ਪਿੱਛੇ ਹਟਾਇਆ ਸੀ, ਪਰ ਲੋਕ ਸਮਝ ਚੁੱਕੇ ਐ।
ਹੁਣ ਹੁਣ ਲਗਾਤਾਰ ਚੱਲੂਗਾ?
ਲਗਾਤਾਰ ਚੱਲੂਗਾ ਜੀ। ਸਟੀਅਰਿੰਗ ਛੋੜੋ ਛੋੜੋ ਅੰਦੋਲਨ ਚਲਾਇਆ ਸੀ ਪੰਜਾਬ ਤੋਂ, ਪੂਰੇ ਹਿੰਦੁਸਤਾਨ ਦੇ ਵਿੱਚ ਚਲਾਵਾਂਗੇ ਇਹਨੂੰ ਜਿੰਨੇ ਚਿਰ ਕਾਨੂੰਨ ਨਹੀਂ ਵਾਪਸ ਹੁੰਦਾ।
ਪਹਿਲਾਂ ਪ੍ਰੋਗਰਾਮ ਲੀਕਾਂਗੇ, ਪ੍ਰੋਗਰਾਮ ਲੀਕ ਕੇ ਫਿਰ ਦੱਸਾਂਗੇ।
ਪ੍ਰੋਗਰਾਮ ਲੀਕਾਂਗੇ। ਸਾਡੇ ਦੇਖੋ ਅੱਸੀ ਪਰਸੈਂਟ ਡਰਾਈਵਰ ਅੱਜ ਤੋਂ ਹੀ ਹੈ ਜੀ, ਅੱਸੀ ਪਰਸੈਂਟ ਡਰਾਈਵਰ ਸਾਡੇ ਨਾਲ ਨੇ।
ਕਦੋਂ ਕਦੋਂ ਤੋਂ ਕਦੋਂ ਤੋਂ?
ਜਿਹੜੇ ਵੀਹ ਪਰਸੈਂਟ ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੇ ਵੀ ਸਾਨੂੰ ਕਿਹਾ, ਵਿਸ਼ਵਾਸ ਦਿਵਾਇਆ ਵੀ ਬਾਈ ਆਹ ਗੇੜਾ ਲਾ ਕੇ ਅਸੀਂ ਖਾਲੀ ਕਰਕੇ ਟੈਂਕੀ ਉੱਥੇ ਖੜਾ ਕੇ ਆਵਾਂਗੇ ਪੰਪ ਤੇ, ਅਸੀਂ ਨਹੀਂ ਗੱਡੀ।
ਬਾਕੀ
ਹਜੇ ਨੌਲੇਜ ਨਹੀਂ ਜਾਂ ਪਤਾ ਨਹੀਂ ਵੀ ਇਹ ਖਬਰ ਨਹੀਂ ਇਕੱਲੇ ਟਰੱਕਾਂ ਵਾਲੇ ਤੇ ਬੱਸਾਂ ਵਾਲੇ ਦੇ ਲਾਗੂ ਹੈ। ਵੀ ਵੀਰ ਮੇਰੇ ਜਿਹੜੇ ਤੁਸੀਂ ਘਰਾਂ 'ਚ ਬੈਠੇ ਹੋ, ਤੜਕੇ ਸੁਬਾਹ ਜਾਂਦੇ ਆ, ਤੁਹਾਡੇ ਬੱਚੇ ਜਾਂਦੇ ਆ ਕਾਰਾਂ ਲੈ ਕੇ, ਮੋਟਰਸਾਈਕਲ ਲੈ ਕੇ ਜਾਂਦੇ, ਚਾਹੇ ਉਹ ਕੋਈ ਟੀਚਰ ਹੈ, ਚਾਹੇ ਕੋਈ ਉਹ ਪੁਲਿਸ ਮੁਲਾਜ਼ਮ ਹੈ ਤੇ ਚਾਹੇ ਕੋਈ ਉਹ ਬੈਂਕ 'ਚ ਲੱਗਿਆ ਹੈ, ਇਹ ਹਿੱਟ ਐਂਡ ਜਿਹੜਾ ਰਾਣਾ ਦਾ ਰੂਲ ਹੈ ਉਹ ਸਾਰਿਆਂ ਤੇ ਲਾਗੂ ਹੈ। ਇਹ 'ਚ ਸਜ਼ਾ ਸਾਰਿਆਂ ਨੂੰ ਬਰਾਬਰ ਹੋਣੀ ਹੈ। ਇਹ ਅਸੀਂ ਕਹਿੰਦੇ ਆ ਵੀ ਇਹ ਇਕੱਲੇ ਟਰੱਕਾਂ ਦੀ ਲੜਾਈ ਨਹੀਂ ਜਾਂ ਟਰਾਂਸਪੋਰਟਰਾਂ ਦੀ ਲੜਾਈ ਨਹੀਂ, ਇਹ ਸਾਰੇ ਹਿੰਦੁਸਤਾਨ ਦੀ ਤੇ ਸਾਰੇ ਪੰਜਾਬ ਦੀ ਲੜਾਈ ਹੈ। ਇਹ ਲੜਾਈ ਦੇ ਵਿੱਚ ਸਾਡਾ ਸਾਰਿਆਂ ਦਾ ਸਾਥ ਦਿਓ, ਤੁਸੀਂ ਘਰਾਂ 'ਚੋਂ ਬਾਹਰ ਨਿਕਲੋ ਤੇ ਇਸ ਕਾਨੂੰਨ ਦਾ ਜਿਹੜਾ ਬਣਿਆ ਕਾਲੇ ਕਾਨੂੰਨ ਦਾ ਇਹ ਵਿਰੋਧ ਕਰੋ ਤੇ ਇਹ ਫੇਰ ਹੀ ਵਾਪਸ ਹੋਣਾ ਹੈਗਾ।
ਗੱਲ ਇਹ ਨਹੀਂ ਬਾਈ ਜੀ ਵੀ ਪਤਾ ਨਹੀਂ ਕਿਸੇ ਨੂੰ, ਗੱਲ ਇਹ ਨਹੀਂ ਬਾਈ ਜੀ ਵੀ ਪਤਾ ਨਹੀਂ।
ਦਸ ਸਾਲਾਂ ਦੀ ਕੈਦ ਤੇ ਦਸ ਲੱਖ ਰੁਪਇਆ ਜੁਰਮਾਨਾ ਹਿੱਟ ਐਂਡ ਰਨ ਦੇ ਕੇਸ ਦੇ ਵਿੱਚ ਲਗਾਇਆ ਹੈ। ਉਹ ਇਹ ਕਹਿ ਰਹੀ ਹੈ ਕੇਂਦਰ ਸਰਕਾਰ, ਪਹਿਲਾਂ ਤਾਂ ਬਿਨਾਂ ਪੁੱਛੇ ਕਿਸੇ ਤੋਂ ਬਿੱਲ ਲਿਆਂਦਾ, ਨਾ ਤਾਂ ਉਹ ਦੇਸ਼ ਦੇ ਵਿੱਚ ਕਿਸੇ ਟੀਚਰਾਂ ਦੀ ਮੰਗ ਸੀ, ਨਾ ਵਕੀਲਾਂ ਦੀ, ਨਾ ਪੁਲਿਸ ਵਾਲਿਆਂ ਦੀ, ਨਾ ਕਿਸਾਨਾਂ ਦੀ, ਨਾ ਸਰਕਾਰੀ ਮੁਲਾਜ਼ਮਾਂ ਦੀ, ਨਾ ਡਰਾਈਵਰਾਂ ਦੀ, ਨਾ ਟਰੱਕ ਆਪਰੇਟਰਾਂ ਦੀ, ਨਾ ਮਜ਼ਦੂਰਾਂ ਦੀ, ਕਿਸੇ ਦੀ ਮੰਗ ਨਾ ਹੋਣ ਤੋਂ ਬਾਅਦ ਇਹ ਤੁਗਲਕੀ ਫਰਮਾਨ ਜਿਹੜਾ ਜਾਰੀ ਕੀਤਾ ਸੀਗਾ, ਉਹਨੂੰ ਤੁਰੰਤ ਰੂਪ ਚ ਵਾਪਸ ਲੈਣ। ਜੇ ਉਹ ਵਾਪਸ ਨਹੀਂ ਲੈਂਦੇ ਤਾਂ ਸਾਡੇ ਭਾਰਤ ਦੀ ਅਰਥ ਵਿਵਸਥਾ ਟੁੱਟ ਜੂਗੀ ਤੇ ਕੁਝ ਚੰਦ ਕਾਰਪੋਰੇਟ ਪ੍ਰਾਈਵੇਟ ਸੈਕਟਰ ਦੇ ਜਿਹੜੇ ਧਨਾਢ ਇੰਡਸਟਰੀਲਿਸਟ ਨੇ, ਜਿਹੜੇ ਰਵਾੜੀ ਤੋਂ ਬੰਬੇ ਦੀ ਰੇਲਵੇ ਲਾਈਨ ਨਵੀਂ ਪਈ ਆ, ਉਸ ਤੇ ਉਹ ਆਪਣਾ ਮਾਲ ਲਿਆ ਕੇ ਟ੍ਰੇਨਾਂ ਦੇ ਵਿੱਚ ਅਰਬਾਂ ਰੁਪਈਆ ਕਮਾਉਣਾ ਚਾਹੁੰਦੇ ਨੇ ਤੇ ਸਾਡੇ ਜਿਹੜੇ ਭੋਲੇ ਭਾਲੇ ਗਰੀਬ ਆਰਥਿਕ ਤੌਰ ਤੇ ਪਛੜੇ ਹੋਏ ਟਰੱਕ ਆਪਰੇਟਰ ਨੇ, ਇਹਨਾਂ ਨੂੰ ਖਤਮ ਕਰਕੇ ਉਹ ਆਪਣੀ ਪੂੰਜੀਪਤੀ ਆਪਦਾ ਪੈਸਾ ਇਕੱਠਾ ਕਰਨਾ ਚਾਹੁੰਦੇ ਨੇ। ਇਸੇ ਕਰਕੇ ਕਾਲੇ ਕਾਨੂੰਨ ਲਿਆਂਦੇ ਨੇ। ਇਹ ਕੇਵਲ ਕਾਲੇ ਕਾਨੂੰਨ ਟਰੱਕ ਆਪਰੇਟਰਾਂ ਵਾਸਤੇ ਨਹੀਂ ਹੈਗੇ ਭਾਈ ਸਾਹਿਬ, ਇਹ ਹਰ ਉਹ ਬੰਦਾ ਜਿਹਦੇ ਘਰੇ ਕਾਰ ਹੈ, ਟਰੱਕ ਹੈ, ਕਾਰ ਹੈ, ਮੋਟਰਸਾਈਕਲ ਹੈ, ਸਕੂਟਰ ਹੈ, ਜਿਨ੍ਹਾਂ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਟਿਊਸ਼ਨ ਤੇ ਪੜਨ ਜਾਂਦੀਆਂ ਨੇ, ਮੰਨ ਲਓ ਉਹਦਾ ਸਾਈਕਲ ਵਾਲੇ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ, ਸਾਈਕਲ ਵਾਲਾ ਮੂਹਰੇ ਆ ਗਿਆ, ਉਹ ਬੱਚੀ ਜਿਹੜੀ ਟਿਊਸ਼ਨ ਪੜਨ ਜਾਂਦੀ ਹੈ ਉਸ ਤੇ ਹਿੱਟ ਐਂਡ ਰਨ ਦਾ ਪਰਚਾ ਹੋ ਜਾਏਗਾ, ਉਸ ਬੱਚੀ ਦਾ ਭਵਿੱਖ ਖਰਾਬ ਹੋ ਜਾਏਗਾ। ਦਸ ਲੱਖ ਰੁਪਇਆ ਜੁਰਮਾਨਾ ਤਾਂ ਮਾਪਿਓ ਜਾਇਦਾਦ ਵੇਚ ਕੇ ਦੇ ਦੇਣਗੇ, ਪਰ ਦਸ ਸਾਲ ਦਾ ਜਿਹੜੀ ਬੱਚੀ ਨੇ ਪੜ੍ਹ ਲਿਖ ਕੇ ਕੋਈ ਡਾਕਟਰ ਇੰਜੀਨੀਅਰ ਬਣਨਾ ਸੀਗਾ, ਉਹਦਾ ਜੀਵਨ ਤਬਾਹ ਹੋ ਜਾਏਗਾ। ਉਵੇਂ ਹੀ ਅਸੀਂ ਟਰੱਕਾਂ ਵਾਲੇ, ਅਸੀਂ ਟੈਂਪੂ ਟੈਂਕਰ ਯੂਨੀਅਨ ਵਾਲੇ, ਸਾਡੇ ਜਿਹੜੇ ਡਰਾਈਵਰ ਆ ਉਹ ਬਹੁਤ ਸਾਰੇ ਨਸ਼ੇ ਤੋਂ ਮੁਕਤ ਨੇ, ਕੋਈ ਨਸ਼ਾ ਨਹੀਂ ਕਰਦਾ। ਜੇ ਕੋਈ ਕਰਦਾ ਹੈ ਤਾਂ ਆਪਦੀ ਗੱਡੀ ਪਾਸੇ ਲਗਾ ਕੇ ਦੋ ਪੈਗ ਪੀਂਦਾ ਹੈ। ਪਰ ਜੇ ਤੁਸੀਂ ਇਹ ਦੇਖੋ ਪੁਲਿਸ ਪ੍ਰਸ਼ਾਸਨ ਦੇ ਵਿੱਚ, ਚਾਹੇ ਉਹ ਪੁਲਿਸ ਵਾਲੇ ਹੋਣ, ਚਾਹੇ ਜਿੰਨੇ ਮਰਜ਼ੀ ਵੱਡੇ ਕੋਈ ਆਫੀਸਰ ਹੋਣ, ਉਹ ਸਾਰੇ ਨੱਬੇ ਪਰਸੈਂਟ ਰਾਤ ਨੂੰ ਦਾਰੂ ਪੀ ਕੇ ਘਰੇ ਪੈਂਦੇ ਨੇ। ਸਾਡੇ ਟਰੱਕ ਵਾਲੇ ਕੇਵਲ ਵੀਹ ਪਰਸੈਂਟ ਦਾਰੂ ਪੀ ਕੇ ਆਪਦੇ ਟਰੱਕ 'ਚ ਪੈਂਦੇ ਨੇ, ਤਾਂ ਬਦਨਾਮ ਸਾਨੂੰ ਕੀਤਾ ਜਾਂਦਾ ਹੈ। ਹੁੰਦਾ ਕੀ ਹੈ ਵੀ ਮੰਨ ਲਓ ਪੰਜਾਬ ਦਾ ਟਰੱਕ ਗੁਜਰਾਤ ਦੇ ਵਿੱਚ ਗਿਆ, ਕਿਸੇ ਬੰਦੇ ਨੇ ਅਚਨਚੇਤ ਉਹਨੂੰ ਕੋਈ ਵੀ ਪ੍ਰੋਬਲਮ ਆ ਗਈ, ਕੋਈ ਕੁੱਤਾ ਬਿੱਲਾ ਮੂਹਰੇ ਸਾਹਮਣੇ ਆ ਗਿਆ, ਉਹ ਮੋਟਰਸਾਈਕਲ ਵਾਲਾ ਟਰੱਕ ਦੇ ਨਾਲ ਵੱਜਿਆ, ਤਾਂ ਉੱਥੇ ਭੀੜ ਨੂੰ ਨਹੀਂ ਪਤਾ ਹੁੰਦਾ ਵੀ ਇਹ ਕਸੂਰ ਕਿਹਦਾ ਹੈ, ਤੇ ਟਰੱਕ ਵਾਲੇ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਵੀ ਮੇਰੇ ਮਗਰ ਕੋਈ ਵੱਜਿਆ ਹੈ। ਉੱਥੇ ਭੀੜ ਉਸ ਟਰੱਕ ਵਾਲੇ ਨੂੰ ਰੋਕ ਕੇ, ਤੁਸੀਂ ਬਹੁਤ ਵੀਡੀਓ ਦੇਖਿਆ ਹੋ ਦੇਖੀਆਂ ਹੋਣਗੀਆਂ, ਉਹਨਾਂ ਦੇ ਗੁਪਤ ਅੰਗਾਂ ਤੇ ਲੱਤਾਂ ਮਾਰਦੀਆਂ ਨੇ, ਉਹਨਾਂ ਦੇ ਮੂੰਹਾਂ 'ਚ ਥੁੱਕਦੀਆਂ ਨੇ, ਉਹਨਾਂ ਨੂੰ ਪਿਸ਼ਾਬ ਕਰਦੀਆਂ ਨੇ ਤੇ ਘੰਟਾ ਘੰਟਾ ਕੁੱਟਿਆ ਜਾਂਦਾ ਹੈ ਤੇ ਕਈ ਥਾਵਾਂ ਤੇ ਤਾਂ ਉਹਨਾਂ ਤੇ ਤੇਜ਼ਾਬ ਵੀ ਪਾਇਆ ਜਾਂਦਾ, ਉਹਨਾਂ ਦੇ ਸਰੀਰ ਤੇ ਅੱਗ ਲਾ
ਮਾਰਿਆ ਵੀ
ਜਲੰਧਰ ਏਰੀਏ ਦਾ ਇੱਕ ਆਟੋ ਦੇ ਮਗਰ ਬੰਨ ਕੇ,
ਕੇ ਉਹਨਾਂ ਦਾ ਸਰੀਰ ਮਚਾ ਦਿੱਤਾ ਜਾਂਦਾ ਹੈ, ਕਈ ਥਾਵਾਂ ਤੇ ਬੰਨ ਕੇ ਗੱਡੀਆਂ ਦੇ ਨਾਲ ਘੜੀਸਿਆ ਜਾਂਦਾ ਹੈ। ਤੇ
ਉਹ ਜਲੰਧਰ ਏਰੀਏ ਦਾ ਡਰਾਈਵਰ ਆ ਜੀ ਜਿਹੜਾ ਮਾਰਿਆ ਆਟੋ ਦੇ ਮਗਰ ਬੰਨ ਕੇ।
ਇੱਕ ਇੱਕ ਹਾਂਜੀ,
ਮੇਰੀ ਬੇਨਤੀ ਸੁਣੋ, ਹੁਣ ਗੱਲ ਕੀ ਹੈ ਵੀ ਉੱਥੇ ਡਰਾਈਵਰ ਜਿਹੜਾ ਸੰਵਿਧਾਨ 'ਚ ਸਾਨੂੰ ਅਧਿਕਾਰ ਮਿਲਿਆ ਪਹਿਲਾਂ ਆਪਣੀ ਜਾਨ ਦੀ ਰੱਖਿਆ ਕਰਨ ਦਾ, ਕੀ ਉਹ ਉੱਥੋਂ ਆਪਣੀ ਜਾਨ ਬਚਾਉਣ ਵਾਸਤੇ ਭੱਜੇਗਾ ਨਹੀਂ? ਤੇ ਜੇ ਉਹ ਭੱਜ ਜਾਂਦਾ ਹੈ ਤਾਂ ਫਿਰ ਕੀ ਹੋਏਗਾ? ਉਹਦਾ ਉਹਨੂੰ ਹਿੱਟ ਐਂਡ ਰਨ ਦੇ ਮਾਮਲੇ 'ਚ ਅੰਦਰ ਕਰ ਦਿੱਤਾ ਜਾਊਗਾ। ਜਿਹੜੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਆ, ਉਹ ਖਤਮ ਹੋ ਜਾਏਗੀ। ਜਦੋਂ ਨੂੰ ਡਰਾਈਵਰ ਬਾਹਰ ਆਏਗਾ ਤਾਂ ਉਦੋਂ ਨੂੰ ਉਹਦੀ ਘਰ ਵਾਲੀ ਦਾ ਵੀ ਸਾਰਾ ਜੀਵਨ ਤਬਾਹ ਹੋ ਚੁੱਕਿਆ ਹੋਏਗਾ, ਉਹਦੇ ਮਾਪੇ ਇਸ ਦੁਨੀਆ ਤੋਂ ਜਾ ਚੁੱਕੇ ਹੋਣਗੇ। ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਕੇਵਲ ਡਰਾਈਵਰ ਨੂੰ ਨਹੀਂ, ਉਹਦੇ ਪੂਰੇ ਪਰਿਵਾਰ ਨੂੰ ਖਤਮ ਕਰਨ ਵਾਲਾ ਹੈ। ਦੇਸ਼ ਵਿਰੋਧੀ ਕਾਨੂੰਨ ਹੈ, ਵਾਪਸ ਹੋਣਾ ਚਾਹੀਦਾ ਹੈ। ਇਸ ਕਾਨੂੰਨ ਦੇ ਵਿਰੋਧ ਦੇ ਵਿੱਚ ਹੀ ਅਸੀਂ ਸਾਰੇ ਇਕੱਠੇ ਹੋਏ ਆ। ਪ੍ਰਸ਼ਾਸਨ ਧੱਕਾ ਕਰ ਰਿਹਾ। ਪ੍ਰਸ਼ਾਸਨ ਨੇ ਹੁਣ ਸਾਡੇ ਡਰਾਈਵਰ ਅੰਦਰ ਬੰਦ ਕੀਤੇ ਹੋਏ ਸੀਗੇ ਡਿਪੂ ਦੇ ਵਿੱਚ, ਜੋ ਕਿ ਅਸੀਂ ਰੌਲਾ ਪਾ ਕੇ ਖੁਲਵਾਏ ਨੇ।
ਤੁਹਾਡੇ ਸਾਹਮਣੇ, ਹਾਂ, ਤੁਹਾਡੇ ਸਾਹਮਣੇ ਸੌ ਡਰਾਈਵਰ ਛਡਾਏ।
ਪੂਰੇ ਦੇਸ਼ ਕੋ ਇਹ ਆਹਵਾਨ ਹੈ, ਅਭੀ ਨਹੀਂ ਤਾਂ ਕਭੀ ਨਹੀਂ।
ਕਭੀ ਨਹੀਂ। ਇੱਕ ਹੋਰ ਅਪੀਲ ਹੈ ਜੀ।